ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਦੇ ਨਾਲ ਜੁੜੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਦੇ ਨਾਲ ਜੁੜ ਕੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਹਰ ਵਾਰ ਦੀ ਤਰ੍ਹਾਂ ਆਓ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਕਿਸਾਨ ਵੀਰੋ, ਗਰਮੀ ਦਾ ਮੌਸਮ ਚੱਲ ਰਿਹਾ ਹੈ ਤੇ ਬਹੁਤ ਸਾਰੀਆਂ ਵੇਲਾਂ ਵਾਲੀਆਂ ਸਬਜ਼ੀਆਂ ਕਿਸਾਨ ਵੀਰਾਂ ਨੇ ਖੇਤਾਂ ਦੇ ਵਿੱਚ ਲਗਾਈਆਂ ਹੋਈਆਂ ਨੇ। ਇਹਨਾਂ ਸਬਜ਼ੀਆਂ ਦੀ ਤੁੜਾਈ ਜਿਹੜੀ ਹੈ ਉਹ ਅਸੀਂ ਸ਼ਾਮ ਦੇ ਵੇਲੇ ਕਰੀਏ, ਕਿਉਂਕਿ ਜ਼ਿਆਦਾਤਰ ਸਬਜ਼ੀਆਂ ਦੇ ਫੁੱਲ ਸਵੇਰੇ ਖਿੜਦੇ ਨੇ, ਅਰਲੀ ਮਾਰਨਿੰਗ ਖਿੜਦੇ ਨੇ ਤੇ ਪਰ ਪਰਾਗਣ ਦੀ ਜਿਹੜੀ ਪ੍ਰਕਿਰਿਆ ਉਹ ਸਵੇਰੇ ਚੱਲਦੀ ਹੈ। ਖਾਸ ਤੌਰ ਤੇ ਘੀਆ, ਕੱਦੂ ਅਤੇ ਰਾਮਾ ਤੋਰੀ, ਇਹਦੀ ਜਿਹੜੀ ਤੜਾਈ ਹੈ ਇਹ ਆਪਾਂ ਨੂੰ ਸਵੇਰੇ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹਨਾਂ ਫਸਲਾਂ ਦੇ ਫੁੱਲ ਜਿਹੜੇ ਹੈ ਸ਼ਾਮ ਨੂੰ ਖਿਲਦੇ ਤੇ ਪਰ ਪਰਾਗਣ ਦੀ ਸਮੱਸਿਆ ਜਿਹੜੀ ਸਿਲਸਿਲਾ ਜਿਹੜਾ ਉਹ ਸ਼ਾਮ ਨੂੰ ਚੱਲਦਾ ਹੈ। ਤੇ ਕਿਸਾਨ ਵੀਰੋ, ਇਸ ਸਮੇਂ ਜਿਹੜੀ ਬੈਂਗਲ ਦੀ ਫਸਲ ਹੈ ਉਹਦੇ ਵਿੱਚ ਵੀ ਇੱਕ ਗੜੂਏ ਦਾ ਅਟੈਕ ਹੋ ਸਕਦਾ। ਉਸ ਤੋਂ ਬਚਾਅ ਦੇ ਲਈ ਆਪਾਂ ਨੂੰ ਜ਼ਰੂਰੀ ਹੈ ਕਿ ਇੱਕ ਐਮ ਐਲ ਜਿਹੜੀ ਆਪਾਂ ਦਵਾਈ ਸਿਊਮਿਸਡਿਨ ਜਾਂ ਦੋ ਐਮ ਐਲ ਰਿਪਕੋਡ ਦਵਾਈ ਜਿਹੜੀ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਘੋਲ ਕੇ ਉਹਦਾ ਤੁਰੰਤ ਛਿੜਕਾਅ ਕਰਦੇ ਰਹੀਏ, ਤਾਂ ਜੋ ਇਹ ਸੁੰਡੀ ਦੀ ਸਮੱਸਿਆ ਤੋਂ ਬਚਿਆ ਜਾ ਸਕੇ। ਇਸੇ ਤਰ੍ਹਾਂ ਕਿਸਾਨ ਵੀਰੋ, ਟਮਾਟਰ ਦੀ ਜਿਹੜੀ ਤੁੜਾਈ ਇਸ ਸਮੇਂ ਚੱਲ ਰਹੀ ਹੈ, ਕਈ ਵਾਰੀ ਜ਼ਿਆਦਾ ਟਮਾਟਰ ਮਾਰਕੀਟ ਦੇ ਵਿੱਚ ਆਉਣ ਕਾਰਨ ਸਾਨੂੰ ਭਾਅ ਨਹੀਂ ਮਿਲਦਾ, ਤਾਂ ਟਮਾਟਰ ਦੀ ਪ੍ਰੋਸੈਸਿੰਗ ਇਸ ਸਮੇਂ ਕੀਤੀ ਜਾ ਸਕਦੀ ਹੈ। ਆਪਾਂ ਇਹਦੀ ਪਿਓਰੀ, ਚਟਣੀ ਜਾਂ ਸੌਸ ਬਣਾ ਕੇ ਪ੍ਰੋਸੈਸ ਕਰਕੇ ਇਹਨੂੰ ਪੈਕ ਕਰਕੇ ਵੇਚ ਸਕਦੇ ਹਾਂ, ਤਾਂ ਜੋ ਵੱਧ ਮਾਰਕੀਟੇਬਿਲਟੀ ਆਪਾਂ ਇਸ ਫਲ ਦੀ ਬਣਾ ਸਕੀਏ। ਅੰਬਾਂ ਦੇ ਵਿੱਚ ਇਸ ਸਮੇਂ ਜਿਹੜਾ ਪ੍ਰੀਮੈਚੁਰ ਅੰਬ ਦਾ ਕੇਰਾ ਹੋ ਸਕਦਾ, ਉਸ ਤੋਂ ਬਚਣ ਲਈ ਆਪਾਂ two four D sodium salt ਦੀ ਸਪਰੇਅ ਕਰ ਸਕਦੇ ਹਾਂ। ਇਸ ਸਾਲਟ ਦੀ ਸਪਰੇਅ ਜਿਹੜੀ ਹੈ ਉਹ ਤਕਰੀਬਨ ਵੀਹ ਗ੍ਰਾਮ ਸੌ ਲੀਟਰ ਪਾਣੀ ਦੇ ਵਿੱਚ two four D sodium salt ਘੋਲ ਦਾ ਘੋਲ ਬਣਾ ਕੇ ਉਹ ਕੀਤੀ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਅੰਜੀਰ ਦੀ ਤੜਾਈ ਜਿਹੜੀ ਹੈ ਕਿਸਾਨ ਵੀਰੋ, ਜਦੋਂ ਅੰਜੀਰ ਦਾ ਫਲ ਹਰੇ ਤੋਂ ਗੂੜ੍ਹੇ ਜਾਮਣੀ ਵੱਲ ਨੂੰ ਬਣ ਜਾਂਦਾ, ਪਰ ਉਹ ਹਾਰਡ ਹੁੰਦਾ, ਪੋਲਾ ਨਹੀਂ ਹੋਇਆ ਹੁੰਦਾ, ਉਸ ਸਮੇਂ ਕੀਤੀ ਜਾਣੀ ਚਾਹੀਦੀ ਹੈ। ਅਤੇ ਇਸ ਫਲ ਦੀ ਮਾਰਕੀਟਿੰਗ ਜਾਂ ਫਰੈਸ਼ ਤੌਰ 'ਤੇ ਜਾਂ ਫਿਰ ਇਹਨੂੰ ਸੁਕਾ ਕੇ ਡਰਾਈ ਫਰੂਟ ਦੇ ਤੌਰ 'ਤੇ ਵੀ ਕੀਤੀ ਜਾ ਸਕਦੀ ਹੈ। ਅਮਰੂਦਾਂ ਦੇ ਬਾਗਾਂ ਦੇ ਵਿੱਚ ਇਸ ਇਹ ਸਮਾਂ ਹੈ ਕਿ ਆਪਾਂ ਤੁਰੰਤ ਰੂੜੀ ਵਾਲੀ ਖਾਦ ਜਿਹੜੀ ਉਹ ਪਾ ਦਈਏ ਅਤੇ ਰਸਾਇਣਿਕ ਖਾਦਾਂ ਦੇ ਵਿੱਚੋਂ ਵੀ ਅੱਧਾ ਹਿੱਸਾ ਜਿਹੜਾ ਇਸ ਸਮੇਂ ਤੁਰੰਤ ਅਮਰੂਦਾਂ ਦੇ ਬਾਗਾਂ ਨੂੰ ਪਾਈਏ। ਇਸ ਸਮੇਂ ਬੇਰੀਆਂ ਨੇ ਪੂਰੇ ਪੱਤੇ ਝਾੜ ਦੇਣੇ ਨੇ, ਤਾਂ ਇਹ ਤੁਰੰਤ ਸਮਾਂ ਹੈ ਕਿ ਆਪਾਂ ਇਹਦੀ ਭਰਪੂਰ ਕਾਂਟ ਛਾਂਟ ਕਰੀਏ। ਬੇਰੀਆਂ ਦੇ ਵਿੱਚ ਜ਼ਿਆਦਾ ਫਲ ਜਿਹੜਾ ਉਹ ਨਵੀਆਂ ਸ਼ਾਖਾਵਾਂ ਦੇ ਉੱਤੇ ਜਿਹੜੇ ਨਵੇਂ ਪੱਤੇ ਨਿਕਲਦੇ ਉਹਨਾਂ ਦੇ ਮੁੰਢਾਂ ਦੇ ਵਿੱਚ ਲੱਗਦਾ, ਇਸ ਕਰਕੇ ਲੋੜ ਹੁੰਦੀ ਹੈ ਕਿ ਇਹਦੀ ਆਪਾਂ ਵੱਧ ਤੋਂ ਵੱਧ ਕਾਂਟ ਛਾਂਟ ਕਰੀਏ। ਜਿਹੜਾ ਨਿੰਬੂ ਕਿਸਮ ਹੈ ਜਾਂ ਸੰਤਰੇ ਦਾ ਸਕੈਸ਼ ਬਣਾਉਣਾ, ਉਹਦੇ ਵਿੱਚ ਲੋੜ ਪੈਂਦੀ ਹੈ ਕਿ ਇਕੱਲਾ ਕੇ ਐਮ ਐਸ ਪੋਟਾਸ਼ੀਅਮ ਮੈਟਾਸਲਫਾਈਟ ਹੀ ਪਾਈਏ ਆਪਾਂ, ਜਿਹਦੇ ਜੋ ਕਿ ਪ੍ਰੀਜ਼ਰਵੇਟਿਵ ਦੇ ਤੌਰ 'ਤੇ ਐਕਟ ਕਰਦਾ, ਅਤੇ ਜਿਹੜੇ ਬਾਕੀ ਫਲ ਹੈਗੇ ਆ ਉਹਨਾਂ ਦੇ ਵਿੱਚ ਸਿਟਰਿਕ ਐਸਿਡ ਅਤੇ ਪੋਟਾਸ਼ੀਅਮ ਮੈਟਾਸਲਫਾਈਟ ਦੋਨੋਂ ਪ੍ਰੀਜ਼ਰਵੇਟਿਵ ਪਾਉਣ ਦੀ ਜਿਹੜੀ ਉਹ ਲੋੜ ਪੈਂਦੀ ਹੈ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਪਿਆਰੇ ਕਿਸਾਨ ਵੀਰੋ, ਅੱਜ ਕੱਲ੍ਹ ਦਾ ਜ਼ਮਾਨਾ ਆਧੁਨਿਕ ਜ਼ਮਾਨਾ ਹੈ। ਇਸ ਯੁੱਗ ਦੇ ਵਿੱਚ ਜੇਕਰ ਅਸੀਂ ਖੇਤੀਬਾੜੀ ਦੇ ਵਿੱਚ ਵੀ ਆਧੁਨਿਕ ਤਕਨੀਕਾਂ ਦੀ ਵਰਤੋਂ ਕਰਾਂਗੇ ਤਾਂ ਅਸੀਂ ਦੁੱਗਣਾ ਮੁਨਾਫਾ ਕਮਾ ਸਕਦੇ ਹਾਂ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਦਾ ਸਾਡਾ ਵਿਸ਼ਾ ਹੈ ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਲਈ ਨਵੀਆਂ ਤਕਨੀਕਾਂ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਰਣਜੀਤ ਸਿੰਘ ਜੀ ਨੇ, ਜੋ ਕਿ ਸਿਫਟ ਕੇਂਦਰ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਤੌਰ ਮੁਖੀ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਖਾਸ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਦੇਖਦੇ ਹਾਂ।
ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਖੇਤੀ ਉਤਪਾਦਨ ਦੀ ਪ੍ਰੋਸੈਸਿੰਗ ਅਤੇ ਨਵੀਆਂ ਤਕਨੀਕਾਂ। ਸੋ ਇਸ ਵਿਸ਼ੇ ਤੇ ਚਰਚਾ ਕਰਨ ਲਈ ਮੇਰੇ ਨਾਲ ਬੈਠੇ ਨੇ ਡਾਕਟਰ ਰਣਜੀਤ ਸਿੰਘ ਜੀ, ਜੋ ਕਿ ਪ੍ਰਿੰਸੀਪਲ ਸਾਇੰਟਿਸਟ ਨੇ ਔਰ ਹੈੱਡ ਨੇ Central Institute of Post Harvest Engineering and Technology Ludhiana ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਸੋ ਡਾਕਟਰ ਸਾਹਿਬ, ਅੱਜ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਵੀ ਕਣਕ ਝੋਨੇ ਦਾ ਫਸਲੀ ਚੱਕਰ ਆ, ਜਾਂ ਬਹੁਤ ਸਾਰੇ ਕਿਸਾਨ ਜਿਹੜੇ ਆ ਕੁਛ ਬਹੁਤ ਘੱਟ ਰਕਬੇ ਤੇ ਬਾਕੀ ਫਸਲਾਂ ਦੀ ਖੇਤੀ ਕਰ ਰਹੇ ਨੇ, ਕਾਰਨ ਮੰਨਿਆ ਜਾ ਰਿਹਾ ਵੀ ਜਿਹੜੀ ਵੈਲਿਊ ਐਡੀਸ਼ਨ ਹੈ ਉਹ ਨਹੀਂ ਹੋ ਰਹੀ। ਕਹਿ ਰਹੇ ਜੀ ਵੈਲਿਊ ਐਡੀਸ਼ਨ ਦੇ ਕਾਰਨ ਜਿਹੜਾ ਆ ਉਹਨਾਂ ਨੂੰ ਮਾਰਕੀਟ ਵਿੱਚ ਵਧੀਆ ਵੈਲਿਊ ਐਡੀਸ਼ਨ ਨਾ ਕਾਰਨ ਮਾਰਕੀਟ 'ਚ ਵਧੀਆ ਰੇਟ ਨਹੀਂ ਮਿਲਦਾ। ਕਿਹੜੀਆਂ ਨਵੀਆਂ ਤਕਨੀਕਾਂ ਨੇ, ਸਿਫਟ ਕੀ ਕੀ ਸੇਵਾਵਾਂ ਪ੍ਰਦਾਨ ਕਰ ਰਿਹਾ?
ਸਿਫਟ ਜਿਹੜਾ ਹੈਗਾ, ਇਹ ਸੈਂਟਰ ਗਵਰਨਮੈਂਟ ਦਾ ਇੱਕ ਮਹਿਕਮਾ ਹੈਗਾ ਹੈ, ਜਿਹੜਾ ਕਿ Indian Council of Agriculture Research, New Delhi ਦੇ ਨਾਲ ਚੱਲਦਾ ਹੈ। ਸਾਡਾ ਜਿਹੜਾ ਮੇਨ ਕੰਮ ਆ, ਉਹ ਪੋਸਟ ਹਾਰਵੈਸਟ ਟੈਕਨੋਲੋਜੀ, ਜਿਵੇਂ ਕਿ ਕਟਾਈ ਤੋਂ ਬਾਅਦ ਜਿਹੜੀ ਅਸੀਂ ਪ੍ਰੋਸੈਸਿੰਗ ਕਰਦੇ ਹਾਂ, ਉਹਦੇ ਉੱਪਰ ਕੰਮ ਅਸੀਂ ਸਾਡਾ ਸਾਰਾ ਕੰਮ ਉੱਥੇ ਹੁੰਦਾ ਹੈ। ਇਹਦੀ ਸ਼ੁਰੂਆਤ ਜਿਹੜੀ ਹੈ ਉੱਨੀ ਸੌ ਨੜਿੰਨਵੇਂ ਵਿੱਚ ਕੀਤੀ ਗਈ ਸੀ ਤੇ ਤਿੰਨ ਅਕਤੂਬਰ ਨੂੰ ਸਾਡਾ ਇਹ ਸਥਾਪਨਾ ਦਿਵਸ ਮਨਾਇਆ ਜਾਂਦਾ ਹੈ।
ਤੇ ਜਿਹੜੀ ਪ੍ਰੋਸੈਸਿੰਗ ਦੀ ਗੱਲ ਅਸੀਂ ਕਰ ਰਹੇ ਹਾਂ, ਉਹ ਉਹਦਾ ਇਹੀ ਆ ਵੀ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਆਹ ਪ੍ਰੋਸੈਸਿੰਗ ਹੋ ਰਹੀ ਆ, ਉਹ ਹੁਣ ਵੱਡੇ ਲੈਵਲ ਤੋਂ ਆ ਕੇ ਸ਼ਿਫਟ ਹੋ ਕੇ ਕਿਸਾਨਾਂ ਦੇ ਲੈਵਲ ਤੱਕ ਆ ਜਾਵੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਫੂਡ ਪ੍ਰੋਸੈਸਿੰਗ ਆ, ਹਰ ਇੱਕ ਕਿਸਾਨ ਆਪਣੇ ਲੈਵਲ ਤੇ ਹੀ ਕਿਉਂ ਨਾ ਕਰੇ। ਅਗਰ ਉਹ ਪ੍ਰੋਡਿਊਸ ਕਰ ਸਕਦਾ ਹੈ ਤਾਂ ਉਹ ਉਹਨੂੰ ਆਪਣੇ ਮਾਲ ਨੂੰ ਸਿੱਧਾ ਵੇਚਣ ਦੀ ਥਾਂ ਤੇ ਉਹਦੀ ਪ੍ਰੋਸੈਸਿੰਗ ਯੂਨਿਟ ਆਪਣੇ ਪਿੰਡ ਵਿੱਚ ਕਲਸਟਰ ਬੇਸਿਸ ਤੇ ਲਾਵੇ ਜਾਂ ਫਿਰ ਇੰਡੀਵਿਜੂਅਲੀ ਵੀ ਲਾ ਸਕਦਾ ਹੈ। ਉਸ ਨੂੰ ਸਥਾਪਿਤ ਕਰਨ ਲਈ, ਐਂਟਰਪ੍ਰੈਨਿਓਰਸ਼ਿਪ ਡਿਵੈਲਪ ਕਰਨ ਲਈ, ਉਹਨੂੰ ਉਦਯਮ ਲਾਉਣ ਲਈ ਅਸੀਂ ਇੱਥੇ ਬੈਠੇ ਹਾਂ ਤੇ ਅਸੀਂ ਇਸ ਕੰਮ ਨੂੰ ਕਰਨ ਲਈ ਉਹਦੇ ਨਾਲ ਹਾਂ ਤੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਦਿੰਦੇ ਹਾਂ, ਹੈਂਡ ਹੋਲਡਿੰਗ ਦਿੰਦੇ ਹਾਂ, ਟੈਕਨੀਕਲ ਗਾਈਡੈਂਸ ਸਪੋਰਟ ਦਿੰਦੇ ਹਾਂ ਤਾਂ ਕਿ ਉਹ ਆਪਣਾ ਅਦਾਰਾ ਲਾ ਕੇ ਤੇ ਇੱਕ ਸਫਲ ਉਦਯਮੀ ਬਣ ਸਕੇ।
ਅੱਜ ਸਮਾਂ ਆ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਖੇਤੀ ਖੇਤਰ ਦੇ ਵਿੱਚ ਪ੍ਰੋਸੈਸਿੰਗ ਦੇ ਵੱਲ ਆਉਣਾ ਚਾਹੁੰਦੇ ਆ। ਜੇ ਆਪਾਂ ਕਹੀਏ ਵੀ ਭਵਿੱਖ ਦੀ ਇੱਕ ਦਿਸ਼ਾ ਆ ਕਿ ਜਿਹੜੀ ਉਹਨਾਂ ਨੂੰ ਦਿਖ ਰਹੀ ਆ ਕਿ ਆਸ ਦੀ ਕਿਰਨ ਹੈ। ਨੌਜਵਾਨਾਂ ਲਈ ਉਤਸ਼ਾਹਿਤ ਕਰਨ ਵਾਸਤੇ ਸਿਫਟ ਦੇ ਕੋਲ ਕੀ ਕੀ ਉਪਰਾਲੇ ਨੇ?
ਅੱਜ ਕੱਲ੍ਹ ਦੀ ਗੱਲ ਅਸੀਂ ਕਰੀਏ ਤਾਂ ਸਾਡੇ ਕੋਲ ਬਹੁਤ ਸਾਰੇ ਨਵੇਂ ਮੁੰਡੇ ਸਾਡੇ ਤੇ ਨਵੇਂ ਐਂਟਰਪ੍ਰੈਨਿਓਰਸ, ਮਹਿਲਾਵਾਂ, ਮਾਤਾਵਾਂ, ਭੈਣਾਂ ਰੈਗੂਲਰ ਬੇਸਿਸ ਤੇ ਆਉਂਦੀਆਂ ਨੇ ਤੇ ਉਹ ਇਹ ਸੋਚ ਪੁੱਛਦੀਆਂ ਨੇ ਸਾਡੇ ਕੋਲੋਂ ਕਿ ਸਰ, ਅਸੀਂ ਇੱਕ ਆਪਣਾ ਪ੍ਰੋਸੈਸਿੰਗ ਦਾ ਯੂਨਿਟ ਖੁਦ ਦਾ ਲਗਾਉਣਾ ਹੈ। ਇਹ ਬਹੁਤ ਵੱਡੀ ਵਧੀਆ ਗੱਲ ਹੈ ਤੇ ਸਾਡੇ ਪੰਜਾਬ ਲਈ ਵੀ ਇਹ ਬਹੁਤ ਵਧੀਆ ਗੱਲ ਹੈ ਕਿ ਸਾਡੇ ਬੱਚੇ, ਸਾਡੇ ਜਿਹੜੇ ਐਂਟਰਪ੍ਰੈਨਿਓਰਸ ਨੇ, ਉਹ ਸਾਡੇ ਕੋਲ ਆ ਰਹੇ ਨੇ ਤੇ ਇੱਕ ਨਵਾਂ ਉਦਯਮ ਸਥਾਪਿਤ ਕਰਨਾ ਚਾਹੁੰਦੇ ਨੇ। ਇਹਦੇ ਲਈ ਇੱਕ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਸਾਡੇ ਕੋਲ ਹੈ ਐਗਰੀ ਬਿਜ਼ਨਸ ਇਨਕੂਬੇਸ਼ਨ ਸੈਂਟਰ ਦਾ, ਉਹ ਸਾਡੇ ਸੀਫਟ ਵਿੱਚ ਸਥਾਪਿਤ ਕੀਤਾ ਗਿਆ ਹੈ। ਇਸ ਦਾ ਮੁੱਖ ਕਾਰਨ ਇਹੀ ਆ ਕਿ ਅਸੀਂ ਐਗਰੀ ਇੰਟਰਪ੍ਰੈਨਿਓਰਸ਼ਿਪ ਨੂੰ ਵਿਲੇਜ ਲੈਵਲ 'ਤੇ ਕਿਵੇਂ ਵਧਾਵਾ ਕੀਤਾ ਜਾਵੇ, ਕਿਵੇਂ ਵਧਾਈਏ। ਤੇ ਇਹ ਇਸ ਪ੍ਰੋਗਰਾਮ ਨਾਲ ਜੁੜ ਕੇ, ਐਗਰੀ ਇਨਕੂਬੇਸ਼ਨ ਸੈਂਟਰ ਨਾਲ ਜੁੜ ਕੇ ਸਾਡੇ ਜਿਹੜੇ ਉਦਯਮੀ ਨੇ ਉਹ ਸਾਡੇ ਕੋਲ ਆਉਂਦੇ ਨੇ, ਉਹ ਇਹਦੇ ਵਿੱਚ ਐਡਮਿਸ਼ਨ ਲੈਂਦੇ ਨੇ, ਉਹ ਇੱਥੇ ਸਾਡੀ ਮਸ਼ੀਨਾਂ ਨੂੰ ਹੀ ਯੂਜ਼ ਕਰਕੇ ਤੇ ਪ੍ਰੋਸੈਸਿੰਗ ਕਰਕੇ, ਆਪਣਾ ਪ੍ਰੋਸੈਸ ਕਰਕੇ, ਆਪਣਾ ਜਿਹੜਾ ਯੂਨਿਟ ਜਿਹੜਾ ਹੈ ਪ੍ਰੋਸੈਸ ਕਰਕੇ, ਸਮਾਨ ਤਿਆਰ ਕਰਕੇ, ਇੱਥੇ ਪੈਕੇਜਿੰਗ ਕਰਕੇ ਤੇ ਇੱਥੋਂ ਹੀ ਸਪਲਾਈ ਕਰਦੇ ਨੇ। ਤਾਂ ਕਿ ਇਹ ਇਸ ਲਈ ਰੱਖਿਆ ਗਿਆ ਹੈ ਕਿ ਜਿਹੜਾ ਉਹਨਾਂ ਨੂੰ ਪੈਸਾ ਜਿਹੜਾ ਲੱਗਣਾ ਹੈ ਯੂਨਿਟ ਸਥਾਪਿਤ ਕਰਨ ਲਈ, ਉਹ ਇੱਥੋਂ ਹੀ ਸਟਾਰਟ ਕਰਕੇ ਤੇ ਪਹਿਲਾਂ ਦੇਖ ਲੈਣ ਕਿ ਵੈਦਰ ਇਹ ਸਕਸੈਸਫੁਲ ਹੋ ਰਿਹਾ ਹੈ ਕਿ ਨਹੀਂ। ਅਗਰ ਉਹਨੂੰ ਲੱਗਦਾ ਹੈ ਕਿ ਨਹੀਂ, ਮੈਂ ਮੈਂ ਕੌਨਫੀਡੈਂਸ ਉਹਨਾਂ ਨੂੰ ਜਾਗ ਗਿਆ ਕਿ ਨਹੀਂ, ਅਸੀਂ ਇਹ ਕੰਮ ਕਰ ਸਕਦੇ ਹਾਂ, ਫਿਰ ਬਾਅਦ 'ਚ ਉਹ ਆਪਣਾ ਯੂਨਿਟ ਲਾ ਲਵੇ।
ਹੂੰ
ਤਾਂ ਇਸ ਚੀਜ਼ ਨੂੰ ਉਹਦਾ ਸੁਪਨਾ ਸਾਕਾਰ ਕਰਨ ਲਈ ਇਹ ਯੂਨਿਟ ਜਿਹੜੀ ਹੈ ਇੱਥੇ ਲਾਈ ਹੋਈ ਨੇ। ਸਾਡੇ ਸਾਰੇ ਪਾਇਲਟ ਪਲਾਂਟਸ, ਜਿਵੇਂ ਕਿ ਸਾਡੇ ਕੋਲ ਹਲਦੀ ਕ੍ਰਾਇਓਜੈਨਿਕ ਗ੍ਰਾਈਂਡਿੰਗ ਦੀ ਇੱਕ ਬਹੁਤ ਵਧੀਆ ਟੈਕਨੋਲੋਜੀ ਆ, ਦਾਲ ਕਿਵੇਂ ਬਣਾਉਣੀ ਆ, ਆਟਾ ਕਿਵੇਂ ਪੀਹ ਕੇ ਵਧੀਆ ਵੈਲਿਊ ਐਡਡ ਪ੍ਰੋਡਕਟਸ ਬਣਾਉਣੇ ਆ, ਮਿਲਟਸ ਦੀ ਵੀ ਬਹੁਤ ਵਧੀਆ, ਜਿਵੇਂ ਕਿ ਅਸੀਂ ਸਾਡੇ ਪੰਜਾਬ ਵਿੱਚ ਮਿਲਟ ਦਾ ਰਕਬਾ ਜਿਹੜਾ ਵੱਧ ਰਿਹਾ ਹੈ ਤੇ ਕੰਗਣੀ ਤੇ ਬਾਜਰਾ, ਇਹ ਅਸੀਂ ਹੁਣ ਕਿਸਾਨ ਇਹਨੂੰ ਲੈ ਕੇ ਅੱਗੇ ਆ ਰਹੇ ਨੇ ਤੇ ਉਹ ਉਹਦਾ ਵੀ ਇੱਕ ਬਹੁਤ ਵਧੀਆ ਪ੍ਰੋਸੈਸਿੰਗ ਯੂਨਿਟ ਜਿਹੜਾ ਸਾਡੇ ਕੋਲ ਹੈਗਾ ਹੈ, ਪੂਰਾ ਪਾਇਲਟ ਪਲਾਂਟ ਸਾਡੇ ਕੋਲ ਹੈਗਾ, ਤੇ ਕੋਈ ਵੀ ਉਦਯਮੀ ਜਿਹੜਾ ਸੋਚਦਾ ਹੈ ਕਿ ਮੈਂ ਇਸ ਉੱਪਰ ਕੋਈ ਕੰਮ ਕਰਨਾ ਹੈ ਤੇ ਉਹ ਸੀਫੇਟ ਨਾਲ ਜੁੜ ਸਕਦਾ ਹੈ। ਇੱਥੇ ਆਪਣਾ ਰਾਅ ਮਟੀਰੀਅਲ ਲਿਆ ਕੇ ਤੇ ਉਹਨੂੰ ਪ੍ਰੋਸੈਸ ਕਰਕੇ ਵੈਲਿਊ ਐਡਡ ਪ੍ਰੋਡਕਟ ਬਣਾ ਕੇ ਤੇ ਮਾਰਕੀਟ ਵਿੱਚ ਵੀ ਵੇਚ ਸਕਦਾ ਹੈ। ਅਸੀਂ ਉਹ ਉਹਨੂੰ F S S A I the licensing ਲਈ, ਉਹਦੀ ਬ੍ਰਾਂਡਿੰਗ ਕਰਨ ਲਈ ਤੇ ਕਿਵੇਂ ਪੈਕੇਜਿੰਗ ਵੀ ਕਰਨੀ ਹੈ, ਉਹਦੇ ਡਿਜ਼ਾਈਨ ਕਿਵੇਂ ਕਰਨਾ ਹੈ, ਇਹ ਸਾਰੀਆਂ ਗੱਲਾਂ ਦਾ ਸਪੋਰਟ ਜਿਹੜਾ ਹੈਗਾ, ਜਿਹੜਾ ਟੈਕਨੀਕਲ ਗਾਈਡੈਂਸ ਸਪੋਰਟ ਆ, ਉਹ ਅਸੀਂ ਸੀਫੇਟ ਵਿੱਚ ਬਹੁਤ ਛੋਟੇ ਮਤਲਬ ਪੈਸੇ ਘੱਟ ਲਗਾ ਕੇ, ਮਤਲਬ ਇੱਕ ਨੋਮੀਨਲ ਚਾਰਜਸ 'ਤੇ ਉਹ ਇੱਥੇ ਆ ਕੇ ਕਰ ਸਕਦਾ ਹੈ ਤੇ ਆਪਣਾ ਉਦਯਮੀ ਬਣ ਸਕਦਾ ਹੈ।
ਆਮ ਤੌਰ ਤੇ ਇਹ ਇੱਕ ਕਹਿ ਦਈਏ ਖਦਸ਼ਾ ਰਹਿੰਦਾ ਆ ਵੀ ਯਾਰ ਯੂਨਿਟ ਜਿਹੜਾ ਲਗਾਉਣਾ ਹੈ ਆਪਾਂ, ਇਹ ਹੋ ਸਕਦਾ ਬਹੁਤ ਜ਼ਿਆਦਾ ਇੱਥੇ ਖਰਚਾ ਹੋਵੇ, ਘਰੇਲੂ ਪੱਧਰ ਤੇ ਆਪਾਂ ਕਿਵੇਂ ਪ੍ਰੋਸੈਸਿੰਗ ਕਰ ਸਕਦੇ ਹਾਂ?
ਬਹੁਤ ਸਾਰੇ ਜਿਹੜੇ ਕਿਸਾਨ ਵੀਰ ਸਾਡੇ ਕੋਲ ਆਉਂਦੇ, ਉਹਨਾਂ ਦੀ ਇਹੀ ਸਵਾਲ ਹੁੰਦਾ ਹੈ ਕਿ ਸਰ, ਇਹ ਤਾਂ ਮਸ਼ੀਨਾਂ ਬਹੁਤ ਮਹਿੰਗੀਆਂ ਹੋਣੀਆਂ ਨੇ। ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਮਸ਼ੀਨਾਂ ਮਹਿੰਗੀਆਂ ਨਹੀਂ ਆ। ਇੱਕ ਛੋਟਾ ਜਿਹਾ ਅਗਰ ਤੁਸੀਂ ਸਪੋਜ਼ ਕਰੋ ਕਿ ਅਗਰ ਮਸਾਲੇ ਪੀਹਣ ਦਾ ਵੀ ਲਾਣਾ ਹੈ ਤਾਂ ਘੱਟੋ ਘੱਟ ਇੱਕ ਲੱਖ 'ਚ ਤੁਹਾਡਾ ਸਾਰਾ ਕੰਮ ਹੋ ਜਾਵੇਗਾ, ਤੇ ਇਸੇ ਦੇ ਲਗਭਗ ਸਾਰੇ ਛੋਟੀ ਛੋਟੀ ਮਸ਼ੀਨਾਂ ਜਿਹੜੀਆਂ ਨੇ, ਇੱਕ ਤੋਂ ਡੇਢ ਲੱਖ ਵਿੱਚ ਤੁਸੀਂ ਆਪਣੇ ਘਰੇਲੂ ਪੱਧਰ 'ਤੇ ਮਸ਼ੀਨਾਂ ਲੈ ਕੇ, ਬਾਜ਼ਾਰ ਤੋਂ ਲੈ ਕੇ ਤੇ ਤੁਸੀਂ ਲਾ ਸਕਦੇ ਹੋ।
ਜਿਹੜੇ ਕਿਸਾਨ ਇਸ ਖੇਤਰ ਦੇ ਵਿੱਚ ਪ੍ਰੋਸੈਸਿੰਗ ਕਰ ਰਹੇ ਨੇ, ਤੁਹਾਡੇ ਨਾਲ ਜੁੜੇ ਨੇ, ਆਮ ਤੌਰ ਤੇ ਕਿਹੜੀ-ਕਿਹੜੀਆਂ ਫਸਲਾਂ ਦੀ ਪ੍ਰੋਸੈਸਿੰਗ ਹੋ ਰਹੀ ਹੈ?
ਦੇਖੋ, ਸਾਡੇ ਕੋਲ ਤਾਂ ਬਹੁਤ ਸਾਰੇ ਐਂਟਰਪ੍ਰੈਨਿਓਰਸ ਆਉਂਦੇ ਨੇ ਤੇ ਉਹ ਪਹਿਲਾਂ ਸਭ ਤੋਂ ਪਹਿਲਾਂ ਹਲਦੀ ਦੀ ਪ੍ਰੋਸੈਸਿੰਗ ਦੇ ਬਾਰੇ ਬਹੁਤ ਪੁੱਛਦੇ ਨੇ, ਕਿਉਂਕਿ ਅੱਜ ਕੱਲ੍ਹ ਹਲਦੀ ਦਾ ਰਕਬਾ ਵੀ ਸਾਡੇ ਕੋਲ ਵੱਧ ਰਿਹਾ ਹੈ ਤੇ ਉਹ ਕਿਸਾਨ ਉਹਦੇ ਲਈ ਵੀ ਆਉਂਦੇ ਨੇ। ਸਾਡੇ ਕੋਲ ਹਲਦੀ ਦੀ ਪ੍ਰੋਸੈਸਿੰਗ ਲਈ ਵੀ ਪਾਇਲਟ ਪਲਾਂਟਸ ਨੇ। ਇਹਦੇ ਨਾਲ ਨਾਲ ਬਾਜਰੇ ਦੇ ਵੀ ਬਹੁਤ ਸਾਰੇ ਕਿਸਾਨ ਆਉਂਦੇ ਨੇ ਜੋ ਕਿ millet based value added products ਬਣਾ ਕੇ ਵੇਚ ਵੇਚਣ ਲਈ ਵੀ ਸਾਡੇ ਕੋਲ ਟੈਕਨੋਲੋਜੀ ਲੈਂਦੇ ਨੇ। ਕ੍ਰਾਇਓਜੈਨਿਕ ਗ੍ਰਾਈਂਡਿੰਗ ਦੀ ਵੀ ਗੱਲ ਬਹੁਤ ਹੁੰਦੀ ਹੈ ਤੇ ਸੋਇਆਬੀਨ ਤੇ ਗਰਾਊਂਡਨਟ ਦੇ ਦੁੱਧ ਪਨੀਰ ਦਾ ਵੀ ਇੱਕ ਬਹੁਤ ਵਧੀਆ ਜਿਹੜੀ ਟੈਕਨੋਲੋਜੀ ਹੈ, ਉਹਦੇ ਲਈ ਵੀ ਬਹੁਤ ਸੇ ਉਦਯਮੀ ਸਾਡੇ ਕੋਲ ਆਉਂਦੇ ਨੇ ਤੇ ਉਹ ਟੈਕਨੋਲੋਜੀ ਲੈਂਦੇ ਨੇ।
ਸਰਕਾਰੀ ਸੰਸਥਾਨ ਕਹਿੰਦੇ ਉਹਨਾਂ ਦਾ ਬਹੁਤ ਵੱਡਾ ਰੋਲ ਹੈ, ਉਹਦੇ ਨਾਲ ਹੀ ਜਿਹੜੇ ਐਫ ਪੀ ਓ ਨੇ ਉਹ ਵੀ ਇੱਕ ਕਿਸਾਨੀ ਪੱਧਰ ਤੇ ਵਧੀਆ ਜਿਹੜਾ ਆ ਆਪਣਾ ਗਰੁੱਪ ਸਮੂਹ ਬਣਾ ਕੇ ਕੰਮ ਕਰ ਰਹੇ ਨੇ। ਐਫ ਪੀ ਓ ਦਾ ਕਿੱਡਾ ਕੁ ਯੋਗਦਾਨ ਆ ਪ੍ਰੋਸੈਸਿੰਗ ਦੇ ਵਿੱਚ?
ਕੋਈ ਵੀ ਜਿਹੜਾ ਅਦਾਰਾ ਹੈਗਾ, ਜਿਹੜਾ ਐਫ ਪੀ ਓ ਦਾ ਗਰੁੱਪ ਹੈਗਾ, ਅਗਰ ਉਹ ਪ੍ਰੋਸੈਸਿੰਗ ਨਹੀਂ ਕਰੇਗਾ ਤਾਂ ਉਹਨੂੰ ਸਸਟੇਨੇਬਲ ਬਣਨ 'ਚ ਬਹੁਤ ਔਖਾ ਹੋਏਗਾ। ਇਸ ਲਈ ਅਸੀਂ ਵੱਧ ਤੋਂ ਵੱਧ ਵਧਾਵਾ ਦਿੰਦੇ ਹਾਂ ਕਿ ਜਿੰਨੇ ਵੀ ਐਫ ਪੀ ਓਜ਼ ਨੇ, ਉਹ ਜ਼ਰੂਰ ਕੋਈ ਨਾ ਕੋਈ ਕ੍ਰੌਪ, ਦੇਖੋ, ਉਹਨਾਂ ਦੇ ਪਿੰਡ 'ਚ ਹੈਗੀ ਆ, ਉਹਦੀ ਪ੍ਰੋਸੈਸਿੰਗ ਖਾਲੀ ਕਰਨੀ ਆ ਤੇ ਤੁਸੀਂ ਸਾਡੇ ਕੋਲੋਂ ਟੈਕਨੋਲੋਜੀ ਲਓ, ਮਸ਼ੀਨਾਂ ਲਓ, ਟ੍ਰੇਨਿੰਗ ਲਓ। ਅਸੀਂ ਤੁਹਾਡੇ ਪਿੰਡ 'ਚ ਆ ਕੇ ਵੀ ਤੁਹਾਨੂੰ ਟ੍ਰੇਨਿੰਗ ਦੇ ਸਕਦੇ ਹਾਂ, ਤੁਹਾਡੀ ਪੂਰਾ ਪਾਇਲਟ ਪਲਾਂਟ ਲਗਾਉਣ 'ਚ ਤੁਹਾਡੀ ਹੈਲਪ ਕਰ ਸਕਦੇ ਹਾਂ। ਇਹਦੇ ਨਾਲ ਨਾਲ ਸਾਡੇ ਨਾਲ ਬਹੁਤ ਸਾਰੇ ਐਫ ਪੀ ਓ ਗਰੁੱਪ ਵੀ ਜੁੜੇ ਨੇ। ਮਾਤਾਵਾਂ ਭੈਣਾਂ ਐਫ ਪੀ ਓ ਦੇ ਗਰੁੱਪਸ ਦੀਆਂ ਰੈਗੂਲਰ ਬੇਸਿਸ 'ਤੇ ਸਾਡੇ ਸੀਫੇਟ ਆਉਂਦੀਆਂ ਨੇ, ਸਾਡੇ ਕੋਲੋਂ ਟ੍ਰੇਨਿੰਗ ਲੈਂਦੀਆਂ ਨੇ ਤੇ ਅਸੀਂ ਉਹਨਾਂ ਨੂੰ ਕਿਵੇਂ ਟੈਕਨੀਕਲ ਗਾਈਡੈਂਸ ਸਪੋਰਟ ਆ ਅਸੀਂ ਦਿੰਦੇ ਹਾਂ ਤੇ ਉਹ ਆਪਣਾ ਬਹੁਤ ਵਧੀਆ ਕੰਮ ਆਪਣੇ ਪਿੰਡ ਵਿੱਚ ਜਾ ਕੇ ਵਾਪਸ ਇੱਕ ਗਰੁੱਪ ਦੇ ਬੇਸਿਸ 'ਤੇ ਆਉਂਦੇ, ਕਲਸਟਰ ਬੇਸਿਸ ਦੇ ਉੱਪਰ ਆਪਣਾ ਕੰਮ ਕਰ ਰਹੀਆਂ ਨੇ ਤਾਂ ਆਪਣਾ ਜੀਵਨ ਅੱਗੇ ਵਧਾ ਰਹੀਆਂ ਨੇ।
ਜਦੋਂ ਆਪਾਂ ਐਂਟਰਪ੍ਰੈਨਰਸ਼ਿਪ ਦੀ ਗੱਲ ਕਰਦੇ ਹਾਂ ਕਿ ਵੀ ਆਪਾਂ ਉਦਯੋਗਪਤੀ ਬਣਨਾ, ਬਈ ਮੇਰੇ ਕੋਲ ਜ਼ਮੀਨ ਚਾਹੀਦੀ ਆ, ਮੇਰੇ ਕੋਲ ਬਹੁਤ ਸਾਰੀ ਪੂੰਜੀ ਚਾਹੀਦੀ ਆ, ਕੀ ਜਿਹੜੇ ਲੈਂਡਲੈਸ ਲੋਕ ਨੇ, ਲੈਂਡਲੈਸ ਜਿਹੜੇ ਨੌਜਵਾਨ ਨੇ, ਜਿਨ੍ਹਾਂ ਕੋਲ ਬੇਜ਼ਮੀਨੇ ਨੇ, ਉਹਨਾਂ ਲਈ ਵੀ ਕੋਈ ਇਸ ਤਰ੍ਹਾਂ ਦਾ ਹੱਲ ਹੈ?
ਕੋਈ ਵੀ ਐਂਟਰਪ੍ਰੈਨਿਓਰ ਆ ਜਿਹੜਾ, ਉਹ ਪੈਸੇ ਦੇ ਨਾਲ ਨਹੀਂ ਬਣਦਾ।
ਹੂੰ ਹੂੰ
ਐਂਟਰਪ੍ਰੈਨਿਓਰਸ਼ਿਪ ਲਈ ਜਜ਼ਬਾ ਚਾਹੀਦਾ ਹੁੰਦਾ ਹੈ ਤੇ ਜਿਸ ਬੰਦੇ ਦੇ ਵਿੱਚ ਜਜ਼ਬਾ, ਜਨੂੰਨ ਆ ਕਿ ਮੈਂ ਇਹ ਕੰਮ ਕਰਨਾ ਹੀ ਆ, ਉਹ ਜ਼ਰੂਰ ਇਹ ਕੰਮ ਕਰ ਲਊਗਾ।
ਹੂੰ
ਤੇ ਉਹ ਇੱਦਾਂ ਦੇ ਬੰਦੇ ਜਿਹੜੇ ਕਿ ਜਿਨ੍ਹਾਂ ਦੇ ਕੋਲ ਕੋਈ ਵੀ ਪੈਸੇ ਨਹੀਂ ਆ, ਉਹ ਸਿਫਟ ਨਾਲ ਜੁੜਨ। ਸਾਡੇ ਕੋਲ ਬਹੁਤ ਸਾਰੇ ਗਵਰਨਮੈਂਟ ਦੇ ਸਕੀਮਸ ਨੇ। ਏ ਬੀ ਆਈ ਸਹਾਇਤਾ ਸੈਂਟਰ ਏ ਬੀ ਆਈ ਦਾ ਵੀ ਹੈਗਾ, ਜਿਹਦੇ ਨਾਲ ਅਸੀਂ ਜੁੜ ਕੇ ਉਹਨਾਂ ਨੂੰ ਸਪੋਰਟ ਕਰਾਂਗੇ, ਗਾਈਡੈਂਸ ਦੇਵਾਂਗੇ ਤੇ ਇਹ ਉਹ ਆਪਣਾ ਖੁਦ ਦਾ ਰੁਜ਼ਗਾਰ ਧੰਦਾ ਆਸਾਨੀ ਨਾਲ ਲਾ ਸਕਦੇ ਨੇ। ਸੀਫੇਟ ਡਾਇਰੈਕਟਲੀ ਕੋਈ ਫਾਈਨੈਂਸ਼ੀਅਲ ਸਪੋਰਟ ਨਹੀਂ ਦਿੰਦਾ, ਪਰ ਹਾਂ, ਅਸੀਂ ਤੁਹਾਨੂੰ ਇੱਕ ਬੈਂਕ ਨਾਲ ਤੁਹਾਡੀ ਲਾਈਜ਼ਨਿੰਗ ਕਰਾ ਸਕਦੇ ਹਾਂ ਤੁਹਾਨੂੰ ਲੋਨ ਲੈਣ ਲਈ। ਤੇ ਕਈ ਸਕੀਮਾਂ ਵੀ ਗਵਰਨਮੈਂਟਸ ਦੀਆਂ ਨੇ, P M F M E scheme ਹੈਗੀ ਆ, ਪ੍ਰਧਾਨ ਮੰਤਰੀ ਰੋਜ਼ਗਾਰ ਯੋਜਨਾ ਹੈਗੀ ਆ, ਕਿਸਾਨ ਯੋਜਨਾ ਹੈਗੀ ਆ, ਉਹਨਾਂ ਦੇ ਨਾਲ ਵੀ ਜੁੜ ਕੇ ਫੰਡਿੰਗ ਲੈ ਕੇ ਤੁਸੀਂ ਆਪਣਾ ਖੁਦ ਦਾ ਰੋਜ਼ਗਾਰ ਧੰਦਾ ਵੀ ਲਾ ਸਕਦੇ ਹੋ।
ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਵਿੱਚ ਜੋ ਡਾਕਟਰ ਸਾਹਿਬ ਵੱਲੋਂ ਰਾਏ ਦਿੱਤੀ ਗਈ ਹੈ, ਜੋ ਸਰਕਾਰ ਦੀਆਂ ਸਕੀਮਾਂ ਦੇ ਬਾਰੇ ਦੱਸਿਆ ਗਿਆ ਹੈ, ਤੁਸੀਂ ਇਸ ਦਾ ਭਰਪੂਰ ਫਾਇਦਾ ਉਠਾਓਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਖੇਤੀ ਜਿਣਸਾਂ ਦੀ ਪ੍ਰਾਸੈਸਿੰਗ ਲਈ ਨਵੀਆਂ ਤਕਨੀਕਾਂ ਵਿਸ਼ੇ ਦੇ ਉੱਤੇ ਹੋਰ ਤਕਨੀਕੀ ਜਾਣਕਾਰੀ ਸਾਂਝੀ ਕੀਤੀ ਹੈ ਡਾਕਟਰ ਨਚਿਕੇਤ ਕੋਤਵਾਲੀ ਵਾਲੇ, ਜੋ ਕਿ ਸਿਫਟ ਕੇਂਦਰ ਦੇ ਵਿੱਚ ਹੀ ਬਤੌਰ ਨਿਰਦੇਸ਼ਕ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਦੇਖਦੇ ਹਾਂ ਇੱਕ ਖਾਸ ਗੱਲਬਾਤ।
ਖੇਤੀ ਜਿਣਸਾਂ ਦੀ ਪ੍ਰਾਸੈਸਿੰਗ ਲਈ ਨਵੀਆਂ ਤਕਨੀਕਾਂ ਬਹੁਤ ਹੀ ਅਹਿਮ ਵਿਸ਼ਾ ਹੈ। ਸੋ ਇਸ ਵਿਸ਼ੇ ਤੇ ਚਰਚਾ ਕਰਨ ਲਈ ਮੇਰੇ ਨਾਲ ਬੈਠੇ ਨੇ ਡਾਕਟਰ ਨਚਿਕੇਤ ਕੋਤਵਾਲੀ ਵਾਲੇ, ਜੋ ਕਿ ਇਸ ਸੰਸਥਾ ਦੇ ਡਾਇਰੈਕਟਰ ਨੇ। ਆਈ ਸੀ ਆਰ ਵੱਲੋਂ ਸਿਫਟ ਦਾ ਇਹ ਸੈਂਟਰ ਹੈ। ਡਾਕਟਰ ਸਾਹਿਬ, ਜਿਹੜਾ ਇਹ ਆਪਣਾ ਸੈਂਟਰ ਹੈ ਸਿਫਟ ਦਾ, ਇਹਦਾ ਉਦੇਸ਼ ਕੀ ਹੈ?
जो भारतीय कृषि अनुसंधान परिषद यानी कि आई सी आर का एक बड़ा संस्थान है। आ, हम लोग काम करते हैं post harvest engineering and technology पे और इस संस्थान को शॉर्ट में कहा जाता है सीफेट और इसी नाम से ये पूरे देश में आ, जाना जाता है। सीफेट का काम जो किसानी का जो लेवल वन है, जहाँ तक किसान उत्पादन करते हैं, उसको लेवल टू पे लेके जाना कि उसमें से जो फसल निकली है उस फसल को कैसे बचा के रखना, उस फसल को कैसे उसको अधिक से अधिक मूल्य मिले। मैं यहाँ पे आपको एक छोटा सा उदाहरण देता हूँ कि जो मक्की किसान बेच देता है बीस रुपए किलो या तीस रुपए किलो या उससे भी सस्ते में, उसी मक्की से बनने वाला पॉपकॉर्न हम एक हज़ार रुपये किलो में ख़रीदते हैं। तो ये जो तीस रुपये से एक हज़ार रुपये तक की जो जर्नी है, किसी किसी केस में थोड़ा कम भी हो सकता है, लेकिन ये जो तीस से एक हज़ार तक की जो एक पूरी यात्रा है, इस यात्रा में सीफेट काम आता है। हमारे दो मुख्य उद्देश्य हैं। पहला उद्देश्य है कि कैसे हम किसी फसल में जो नुकसान होते हैं कटाई के बाद में, उनको कैसे कम करें, और दूसरा हम किस तरह से मूल्य संवर्धन कर सकें, कैसे हम वैल्यू एडिशन कर सकें जिससे कि किसान को अधिक से अधिक वैल्यू मिले। जो फसल उगाने में सबसे ज़्यादा रिस्क, सबसे ज़्यादा जोखिम जो लेता है वो किसान लेता है, लेकिन सबसे ज़्यादा समय उसके पास गुजरता है, लेकिन फ़ायदा शायद सबसे कम उसको मिलता है।
ਜੀ।
और इसीलिए हम कहते हैं कि किसानी जो है सस्टेनेबल नहीं है, लोग वह किसानी छोड़ के जा रहे हैं। तो इन सारे मुद्दों को कैसे एड्रेस किया जाए, कैसे किसानी को फ़ायदेमंद बनाया जाए, इसके लिए हम लोग काम करते हैं।
ਕਣਕ ਝੋਨੇ ਦਾ ਫਸਲੀ ਚੱਕਰ ਹੈ, ਕਹਿੰਦੇ ਵਧੀਆ ਰੇਟ ਮਿਲ ਰਿਹਾ, ਬਹੁਤ ਅੱਛਾ ਚੱਲ ਰਿਹਾ, ਪਰ ਸਮੇਂ ਦੀ ਲੋੜ ਹੈ ਕਿ ਪ੍ਰੋਸੈਸਿੰਗ ਵੱਲ ਵੀ ਆਈਏ। ਲੋੜ ਕਿਉਂ ਮਹਿਸੂਸ ਹੋ ਰਹੀ ਹੈ ਪ੍ਰੋਸੈਸਿੰਗ ਦੀ?
जो ज़रूरत है प्रोसेसिंग की, उसकी दो कारण से हो रही है, जैसा मैंने बताया। एक तो लॉस कम करना। हमारे देश में जो लॉसेज हैं इसका हमने एस्टिमेशन किया, जो नुकसान होता है फसल कटने के बाद किसान के पास से जो रिटेलर है, जो दुकानदार है, वहाँ तक जाने में जो फसल का जो नुकसान होता है, किसी केस में पाँच परसेंट, कहीं छः परसेंट, कहीं अठारह परसेंट, इस तरह से अलग अलग प्रतिशत में नुकसान होता है। लेकिन इस नुकसान की कीमत आज की तारीख में लगभग डेढ़ लाख करोड़ रुपए हर साल है। तो ये जो इतना बड़ा नुकसान है पूरे देश में जो हो रहा है अलग अलग फसलों का मिलाकर, इस नुकसान को कम करना प्रोसेसिंग के बिना नहीं हो सकता। इस नुकसान में किसान को लगता है कि मेरे पास से थोड़ा सा एक मुट्ठी अनाज गिर गया, लेकिन वो एक मुट्ठी भी नहीं गिरना चाहिए और इसके लिए मशीनों की ज़रूरत पड़ेगी, इसके लिए अच्छे यंत्रों की ज़रूरत पड़ेगी, इसके लिए अच्छी प्रोसेसेस की ज़रूरत पड़ेगी, इसके लिए ट्रांसपोर्टेशन के अच्छे सिस्टम्स की ज़रूरत पड़ेगी। तो इसलिए प्रोसेसिंग की आवश्यकता है। दूसरा, जैसे आपने कहा कि मूल्य संवर्धन या वैल्यू एडिशन, किसान को अधिक पैसा मिल सके, वो थोड़ा सा सफाई करके देता है अनाज को तो दो रुपये उसको ज़्यादा मिल जाते हैं।
ਜੀ।
तो इस तरह के वैल्यू एडिशन और बचाने के लिए हमको प्रोसेसिंग की ज़रूरत है।
ਪੰਜਾਬ ਦੇ ਵਿੱਚ ਜਿਹੜੀ ਵੈਲਿਊ ਐਡੀਸ਼ਨ ਇਸ ਟਾਈਮ ਹੈ, ਉਹ ਜ਼ਿਆਦਾ ਕੋਈ ਹਾਈ ਪੱਧਰ 'ਤੇ ਨਹੀਂ ਪਹੁੰਚ ਸਕੀ, ਇਹਦਾ ਕੀ ਕਾਰਨ ਹੈ?
इसका कारण ये है कि प्राइमरी लेवल से प्रोसेसिंग नहीं होती है। हम लोग चाहते हैं कि जो मशीनें हैं और जो टेक्नोलॉजी है वो किसान के पास पहुंचे और किसान अपने स्तर पर काम करना शुरू करे। देखिए, सीधी सी बात है कि कटाई के बाद किसी भी चीज़ की क्वालिटी सुधर नहीं सकती। क्वालिटी को बना के रखना है तो शुरू से प्रोसेसिंग करनी पड़ेगी। अगर किसान गीली फसल बेचेगा तो वो स्टोरेज में जल्दी ख़राब होगी। अगर किसान सफाई करके फसल नहीं बेचेगा तो उसकी स्टोरेज लाइफ कम हो जाएगी। अगर किसान उसकी थोड़ी सी ड्राई करके प्रोसेसिंग करके बेचेगा तो उसको भी फ़ायदा मिलेगा और आगे जितनी प्रोसेसेज हैं उन सब में भी फ़ायदा मिलेगा। तो पंजाब में भी यही एक कारण है कि हम लोग, किसान की एक आदत होती है, सिर्फ पंजाब में नहीं पूरे देश में, कि वो फसल काटता है और तुरंत बाजार में बेच के पैसे कमाने की कोशिश में रहता है। इसका फ़ायदा व्यापारी उठा लेते हैं, कम दाम देते हैं उसको। इसका फ़ायदा जो, जो उसको मिलना चाहिए वो उसको मिल नहीं पाता है। यदि उसके पास में अच्छी स्टोरेज फैसिलिटी होगी, यदि उसके पास में अच्छी मशीनें होंगी, तो वो लंबे समय तक फसल रख सकता है, ज़्यादा फ़ायदा उठा सकता है।
ਪਰ ਇੱਕ ਇਹ ਵੀ ਦੇਖਣ ਵਿੱਚ ਆਉਂਦਾ ਕਿ ਲੱਗਦਾ ਕਿ ਵੱਡੇ ਉਦਯੋਗ ਨਾਲ ਹੀ ਕੰਮ ਹੋ ਸਕਦਾ, ਛੋਟੇ ਕਿਸਾਨ ਇਹ 'ਚ ਕਿਵੇਂ ਹਿੱਸੇਦਾਰੀ ਪ- ਲੈ ਸਕਦੇ ਆ?
नहीं, छोटे किसानों के लिए भी हमारे जितने भी हमारा मेन स्टेक होल्डर इस संस्थान का है वो छोटा किसान ही है और गवर्नमेंट की भी जो सारी योजनाएं हैं वो सारे छोटे किसानों को ध्यान में रख के ही शुरू की जाती हैं और उसमें छोटे किसान का फ़ायदा अलग अलग तरह से हो सकता है। हर किसान के पास में हर मशीन होना ज़रूरी नहीं है। गवर्नमेंट ऑफ इंडिया की एक स्कीम चल रही है, Sub Mission on Agriculture Mechanization। उस स्कीम में ये जितने भी प्रोसेसिंग के या खेती में जो प्राइमरी प्रोसेसिंग के जो किसान रख सकते हैं ऐसे मशीनें, इन पे सब्सिडी भी है, या फिर उस पर कस्टम हायरिंग सेंटर को भी हम बढ़ावा दे रहे हैं। कस्टम हायरिंग सेंटर में भी अभी आज तक जो है केवल ट्रैक्टर और उससे संबंधित कुछ मशीनें रखते हैं, लेकिन अब हम कह रहे हैं कि उसमें कस्टम हायरिंग सेंटर में प्रोसेसिंग की भी मशीन रखे। हर किसान हर मशीन को ना रखे, वो किराए पे मशीन उठाए, काम करे, सफाई करे, बोरे भरे, उसके बाद में वो बाजार में बेचने जाए।
ਜੀ, ਪੰਜਾਬ ਦੀ ਆਪਾਂ ਗੱਲ ਕਰੀਏ ਕਿ ਜਿਹੜਾ ਜ਼ਿਆਦਾਤਰ ਰਕਬਾ ਸਾਡਾ ਉਹ ਖੇਤੀ ਅਧੀਨ ਹੈ। ਵਧੀਆ ਖੇਤੀ ਹੋ ਰਹੀ ਹੈ ਔਰ ਕਿਸਾਨ ਇਹ ਤੋਂ ਮੁਨਾਫਾ ਵੀ ਕਮਾ ਰਿਹਾ ਹੈ ਕਿਉਂਕਿ ਪ੍ਰੀਸੀਜ਼ਨ ਫਾਰਮਿੰਗ ਹੋ ਰਹੀ ਹੈ। ਅੱਜ ਦੇ ਸਮੇਂ ਵਿੱਚ ਜਿਹੜਾ ਪੰਜਾਬ ਦੇ ਵਿੱਚ ਕਿੰਨੀਆਂ ਕੁ ਫਸਲਾਂ ਦੀ ਪ੍ਰੋਸੈਸਿੰਗ ਹੋ ਰਹੀ ਹੈ?
प्रोसेसिंग तो वैसे सारी फसलों की होती है, कोई भी फसल ऐसी नहीं है जिसको हम प्रोसेस नहीं करते, जिसको हम काटते नहीं है, ड्राई नहीं करते, बैगिंग नहीं करते, सारी फसलों की प्रोसेसिंग होती है। हाई लेवल प्रोसेसिंग की जहाँ तक बात है वो कम है। राइस मिल हैं कुछ, जैसे राइस मिलें हैं, कुछ हमारी फ्लोर मिलें हैं, तो प्रोसेसिंग हो रही है, लेकिन बहुत सी फसलें और विशेषकर हमारे ऐसे कुछ फसलें ऐसी हैं जिसको हम फसल नहीं कहें, लेकिन जैसे मछली है, काफ़ी उत्पादन बढ़ गया है पिछले कुछ समय से, लेकिन ये सारी चीज़ें बाहर जा रही हैं, है ना। इसके बाद में गन्ने की जैसे है गुड़ पे, गुड़ पे यहाँ पे प्रोसेसिंग होती है, लेकिन बहुत अच्छे से प्रोसेसिंग नहीं होती, बहुत सारे केमिकल का मिक्स करके उसमें प्रोसेसिंग करते हैं। तो इसके लिए हमने एक कंसेप्ट लाया है agro processing centre. Agro processing centre का जो कंसेप्ट है उसमें ये है कि जैसे गांव में आटा चक्की होती है तो केवल आटा चक्की क्यों हो, वहाँ पे ज़्यादा मशीनें रहें, एक ही जगह पे राइस मिल भी हो, मसाले की मिल भी हो, ऑयल की मिल भी हो और क्लीनिंग ग्रेडिंग का भी काम हो। तो इस तरह की मशीनों के साथ में एक एग्रो प्रोसेसिंग सेंटर का हम कॉन्सेप्ट लेके आए हैं और हमारे सहयोग से हमारे जो पंजाब एग्रीकल्चर यूनिवर्सिटी, पंजाब खेतीबाड़ी यूनिवर्सिटी है, इनके साथ में मिलके पंजाब में हमने लगभग अस्सी एग्रो प्रोसेसिंग सेंटर लगाए हैं और इनको हम और भी ज़्यादा हमारे फार्मर फर्स्ट प्रोजेक्ट या और भी जो प्रोजेक्ट्स हैं इसमें हम इसको आगे बढ़ा रहे हैं।
ਉਮੀਦ ਕਰਦੇ ਹਾਂ ਕਿ ਕਿਸਾਨ ਵੀਰ ਤੁਹਾਡੇ ਵੱਲੋਂ ਦੱਸੇ ਹੋਏ ਜਿਹੜੇ ਤਰੀਕੇ ਨੇ, ਸਿਫਟ ਦੇ ਵੱਲੋਂ ਜੋ ਵੀ ਟ੍ਰੇਨਿੰਗਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ, ਉਹਦਾ ਫਾਇਦਾ ਉਠਾਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
धन्यवाद।
ਕਿਸਾਨ ਵੀਰੋ, ਖੇਤੀ ਜਿਣਸਾਂ ਦੀ ਪ੍ਰੋਸੈਸਿੰਗ ਦੀ ਨਵੀਂ ਤਕਨੀਕਾਂ ਵਿਸ਼ੇ ਦੇ ਉੱਤੇ ਪ੍ਰੋਸੈਸਿੰਗ ਨਾਲ ਸੰਬੰਧਿਤ ਕੁਝ ਕਿਸਾਨ ਵੀਰਾਂ ਨੇ ਵੀ ਆਪਣੀ ਜਾਣਕਾਰੀ ਅਤੇ ਤਜਰਬੇ ਸਾਂਝੇ ਕੀਤੇ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਇੰਜੀਨੀਅਰ ਲੁਪਿੰਦਰ ਕੁਮਾਰ ਜੀ ਨੇ। ਆਓ ਦੇਖਦੇ ਹਾਂ ਕੀ ਕੁਝ ਕਹਿਣਾ ਹੈ ਇਹਨਾਂ ਕਿਸਾਨਾਂ ਦਾ।
ਸੋ ਖੇਤੀ ਉਤਪਾਦਾਂ ਦੀ ਪ੍ਰੋਸੈਸਿੰਗ ਲਈ ਨਵੀਆਂ ਤਕਨੀਕਾਂ ਕਿਹੜੀਆਂ ਨੇ ਔਰ ਉਹਨਾਂ ਤਕਨੀਕਾਂ ਦਾ ਅਸੀਂ ਫਾਇਦਾ ਲੈ ਕੇ ਕਿਸ ਤਰ੍ਹਾਂ ਆਪਣਾ ਕਿੱਤਾ ਸ਼ੁਰੂ ਕਰ ਸਕਦੇ ਹਾਂ। ਮੇਰੇ ਨਾਲ ਖੜ੍ਹੇ ਨੇ ਐਂਟਰਪ੍ਰੈਨਿਓਰ ਜਿਨ੍ਹਾਂ ਨੇ ਇਸ ਸਕੀਮ ਦਾ ਫਾਇਦਾ ਲੈ ਕੇ, ਨਵੀਆਂ ਤਕਨੀਕਾਂ ਦਾ ਫਾਇਦਾ ਲੈ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ।
ਮੇਰਾ ਨਾਮ ਹਰਸਿਮਰਨ ਸਿੰਘ ਆ ਅਤੇ ਮੈਂ ਲੁਧਿਆਣੇ ਨੂੰ ਬਿਲੋਂਗ ਕਰਦਾ।
ਜੀ ਹਰਸਿਮਰਨ ਜੀ, ਤੁਸੀਂ Central Institute of Post Harvest Engineering and Technology ਤੋਂ ਜੋ ਪ੍ਰੋਸੈਸਿੰਗ ਦੀਆਂ ਨਵੀਆਂ ਤਕਨੀਕਾਂ ਨੇ ਖੇਤੀ ਉਤਪਾਦਾਂ ਦੀਆਂ, ਉਹਨਾਂ ਦੀ ਟ੍ਰੇਨਿੰਗ ਲਈ, ਤੇ ਟ੍ਰੇਨਿੰਗ ਕਦੋਂ ਲਈ, ਕਿਸ ਤਰ੍ਹਾਂ ਮਨ ਦੇ ਵਿੱਚ ਇਹਦਾ ਵਿਚਾਰ ਆਇਆ?
ਦੋ ਸਾਲ ਪਹਿਲਾਂ ਜਦੋਂ ਪਤਾ ਲੱਗਾ ਇਹਨਾਂ ਬਾਰੇ, ਆਈ ਸੀ ਆਰ ਸਿਫਟ ਬਾਰੇ, ਉਹਨਾਂ ਨੇ ਫਿਰ ਮੈਨੂੰ ਆਇਲ ਪ੍ਰੋਸੈਸਿੰਗ ਬਾਰੇ ਸਾਰੀ ਨੌਲੇਜ ਦਿੱਤੀ ਕਿ ਕਿੱਦਾਂ ਅਸੀਂ ਪ੍ਰੋਸੈਸ ਕਰਦੇ ਹਾਂ ਆਇਲ ਦਾ, ਕਿੱਥੋਂ ਸੀਡ ਲੈਣਾ, ਕਿੱਦਾਂ ਸਾਰਾ ਪ੍ਰੋਸੈਸ ਕਰਨਾ। ਫਿਰ ਡੇ ਬਾਏ ਡੇ ਉਹਨਾਂ ਦੀ ਗਾਈਡੈਂਸ ਅੰਦਰ ਪ੍ਰੋਸੈਸ ਬਾਏ ਪ੍ਰੋਸੈਸ ਮੈਂ ਆਇਲ ਕੱਢਣਾ ਸ਼ੁਰੂ ਕੀਤਾ। ਹੌਲੀ ਹੌਲੀ ਪਹਿਲਾਂ ਸ਼ੋਪ 'ਤੇ ਸੇਲ ਕਰਦੇ ਰਹੇ, ਫਿਰ ਇਹੀ ਚੀਜ਼ ਵੱਧਦੀ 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 ਹੁਣ ਅੱਜ ਦੀ ਡੇਟ 'ਚ ਮੇਰਾ ਆਪਣਾ ਪ੍ਰੋਸੈਸ ਲਗਵਾ ਲਿਆ ਵਾ ਸ਼ੋਪ 'ਤੇ। ਪਲੱਸ ਉਹਨਾਂ ਦੀ ਰੈਕਮੈਂਡ ਨਾਲ ਆਪਾਂ ਅਸੀਂ ਆਪਣਾ ਇੱਕ ਬ੍ਰੈਂਡ ਵੀ ਐਸਟੈਬਲਿਸ਼ ਕੀਤਾ ਵਾ, ਜੋ ਸਾਰਾ ਅਸੀਂ ਔਨਲਾਈਨ ਵੀ ਕਰ ਰਹੇ ਹਾਂ ਸੇਲ ਅਤੇ ਔਫਲਾਈਨ ਆਪਣੀ ਸ਼ੋਪ ਤੋਂ ਵੀ ਕਰ ਰਹੇ ਹਾਂ।
ਇਹਦੇ ਬਾਰੇ ਤੁਹਾਡੇ ਮਨ 'ਚ ਆਈਡੀਆ ਕਿਵੇਂ ਆਇਆ? ਇਸ ਤੋਂ ਪਹਿਲਾਂ ਕਿਵੇਂ ਤੁਸੀਂ ਕੀ ਕਰਦੇ ਸੀ?
ਕਾਫੀ ਟਾਈਮ ਤੋਂ ਨਾ ਕੁਛ ਅਲੱਗ ਤੋਂ ਕਰਨ ਦੀ ਸੀਗੀ ਕਿ ਅਲੱਗ ਕਰਨਾ ਪਲੱਸ ਪਿਓਰਟੀ 'ਚ ਕਰਨਾ ਵਾ ਜੋ ਵੀ ਕਰਨਾ, ਕਿਉਂਕਿ ਅੱਜ ਦੀ ਡੇਟ 'ਚ ਕਾਫੀ ਜ਼ਿਆਦਾ ਤੁ ਤੁਹਾਨੂੰ ਵੀ ਪਤਾ ਵਾ ਪ੍ਰੋਬਲਮਸ ਬਹੁਤ ਕ੍ਰੀਏਟ ਆ ਬਾਜ਼ਾਰ 'ਚ, ਹਰ ਇੱਕ ਨੂੰ ਬਿਮਾਰੀ ਕੋਈ ਨਾ ਕੋਈ ਹੈਗੀ ਘਰ 'ਚ ਅਤੇ ਪਿਓਰਟੀ ਨਹੀਂ ਮਿਲਦੀ ਕਿਸੇ ਨੂੰ ਮੇਨ। ਫਿਰ ਉਦੋਂ ਕੰਸੈਪਟ ਸੀਗਾ ਮਾਇੰਡ 'ਚ, ਨਹੀਂ ਚਾਹੇ ਪੈਸੇ ਬਚਣ ਚਾਹੇ ਨਾ ਬਚਣ, ਬਟ ਪਿਓਰਟੀ ਜ਼ਰੂਰ ਦੇਣੀ ਆ। ਹਾਂ, ਫਿਰ ਮੈਨੂੰ ਇਹਨਾਂ ਬਾਰੇ ਪਤਾ ਲੱਗਾ ਆਈ ਸੀ ਆਰ ਬਾਰੇ ਕਿ ਇੱਥੇ ਸਭ ਕੁਛ ਹਰ ਇੱਕ ਚੀਜ਼ ਵਧੀਆ ਤਰੀਕੇ ਨਾਲ ਤਿਆਰ ਹੁੰਦੀ ਆ, ਨਾਲ testing with with testing through ਅਸੀਂ ਕੰਮ ਕਰ ਸਕਦੇ ਹਾਂ।
ਮੇਰਾ ਨਾਮ ਜਪਿੰਦਰ ਵਧਾਵਨ ਹੈ ਜੀ ਅਤੇ ਲੁਧਿਆਣਾ ਦਾ ਰਹਿਣ ਵਾਲਾ।
ਜੀ ਪਿੰਦਰ ਜੀ, ਤੁਸੀਂ ਪ੍ਰੋਸੈਸਿੰਗ ਦੇ ਖੇਤਰ ਵਿੱਚ ਜਿਹੜੀਆਂ ਮਸ਼ੀਨਾਂ ਤਿਆਰ ਕਰਦੇ ਹੋ, ਇਹਦਾ ਆਈਡੀਆ ਕਿੱਥੋਂ ਮਿਲਿਆ ਤੇ ਕਿਵੇਂ ਇਹਦੀ ਸ਼ੁਰੂਆਤ ਕੀਤੀ?
ਅਤੇ ਇਹਦੀ ਸ਼ੁਰੂਆਤ ਦੀ ਅੱਜ ਤੋਂ ਪੰਜ ਕੁ ਸਾਲ ਪਹਿਲਾਂ ਅਸੀਂ ਕਰੀ ਸੀਗੀ। ਚਾਹੇ ਉਹ ਸਬਜ਼ੀਆਂ ਨੇ, ਫਰੂਟ ਆ, ਕਈ ਵਾਰੀ ਸ਼ੈਲਫ ਲਾਈਫ ਘੱਟ ਹੋਣ ਕਰਕੇ ਸੜਕ 'ਤੇ ਸੁੱਟਣੀ ਪੈਂਦੀ ਹੈ, ਕੋਈ ਰੇਟ ਨਹੀਂ ਮਿਲਦਾ। ਸੋ ਇਹਦਾ ਹੱਲ ਲੱਭਣ ਲਈ ਅੱਜ ਤੋਂ ਪੰਜ ਸਾਲ ਪਹਿਲਾਂ ਸ਼ੁਰੂਆਤ ਇੱਕ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਸੈਕੰਡਰੀ ਪ੍ਰੋਸੈਸਿੰਗ ਅਤੇ ਪ੍ਰਾਇਮਰੀ ਪ੍ਰੋਸੈਸਿੰਗ ਦੇ ਉੱਤੇ ਜ਼ੋਰ ਦੇਣਾ ਸ਼ੁਰੂ ਕੀਤਾ, ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਲੱਕੀਲੀ ਰੱਬ ਕਿਸਾਨ ਵੀ ਮਿਲੇ ਜਿਨ੍ਹਾਂ ਨੇ ਆਪਣਾ ਹਲਦੀ ਦੇ ਕਿਸਾਨ ਸੀਗੇ ਅਤੇ ਉਹ ਹਲਦੀ ਦਾ ਪ੍ਰੋਸੈਸਿੰਗ ਪਲਾਂਟ ਬਣਾਉਣਾ ਚਾਹ ਰਹੇ ਸੀ। ਅਤੇ ਫਿਰ ਉਹ ਉਸ ਦੌਰਾਨ ਉਹਨਾਂ ਨੇ ਔਡਰ ਦਿੱਤਾ ਅਤੇ ਮੈਂ ਸੀਫਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਇੱਥੇ ਕੁਛ ਸਿਖਲਾਈ ਵੀ ਦਿੰਦੇ ਨੇ ਇਹਦੇ ਬਾਰੇ, ਅਤੇ ਇਹਨਾਂ ਕੋਲੋਂ ਮੈਂ ਗਾਈਡੈਂਸ ਲਈ ਟੈਕਨੀਕਲੀ, ਅਤੇ ਅਸੀਂ ਪੂਰਾ ਪ੍ਰੋਸੈਸਿੰਗ ਪਲਾਂਟ ਹਲਦੀ ਦਾ ਡਿਜ਼ਾਇਨ ਕਰਕੇ ਫਾਰਮਰ ਨੂੰ ਦਿੱਤਾ ਅਤੇ ਸਾਨੂੰ ਰਿਜ਼ਲਟ ਅੱਛੇ ਮਿਲੇ। ਅਤੇ ਉਸ ਤੋਂ ਬਾਅਦ ਹੋਰ ਕਿਸਾਨ ਵੀ ਸਾਡੇ ਨਾਲ ਜੁੜਦੇ ਰਹੇ, ਕੋਈ ਆਂਵਲੇ ਦਾ ਕਿਸਾਨ ਕੋਈ ਆਂਵਲਾ ਕੈਂਡੀ ਬਣਾ ਰਿਹਾ, ਕੋਈ ਜਿਵੇਂ ਉਹਨਾਂ ਦੀ ਮਸ਼ੀਨ ਕੋਈ ਦੋ ਲੱਖ ਢਾਈ ਲੱਖ ਦੀ ਮਿਲਦੀ ਸੀਗੀ ਅਤੇ ਉਹਨੂੰ ਅਸੀਂ ਕੋਸਟ ਇਫੈਕਟਿਵ ਵੀ ਬਣਾ ਕੇ ਦਿੱਤਾ।
ਹਰਸਿਮਰਨ ਜੀ, ਤੁਸੀਂ ਇਸ ਅਦਾਰੇ ਦੇ ਨਾਲ ਜੁੜੇ ਹੋ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਕਿੰਨੇ ਦਿਨ ਦੀ ਟ੍ਰੇਨਿੰਗ ਲਈ ਅਤੇ ਜਿਹੜੀਆਂ ਮਸ਼ੀਨਾਂ ਦੇ ਲਈ ਨਾਲ ਤੁਸੀਂ ਕੰਮ ਕਰ ਰਹੇ ਹੋ ਉਹ ਕਿਹੜੀਆਂ ਮਸ਼ੀਨਾਂ ਨੇ ਅਤੇ ਤੁਹਾਡਾ ਖਰਚਾ ਕਿੰਨਾ ਕੁ ਆਇਆ?
ਹਾਂਜੀ, ਇਹਨਾਂ ਤੋਂ ਟ੍ਰੇਨਿੰਗ ਅਸੀਂ ਮੈਂ ਇੱਕ ਹਫ਼ਤੇ ਦੀ ਲਈ ਸੀ ਅਤੇ ਇੱਕ ਹਫ਼ਤੇ ਬਾਅਦ ਫਿਰ ਇਹਨਾਂ ਤੋਂ ਪ੍ਰੋਸੈਸਿੰਗ ਸ਼ੁਰੂ ਕੀਤੀ। ਹੌਲੀ ਹੌਲੀ ਹੁਣ ਅਸੀਂ ਜਾ ਕੇ ਆਪਾਂ ਕੋਲਡ ਪ੍ਰੈਸਡ ਮਸ਼ੀਨ ਥਰੂ ਅਸੀਂ ਕੱਢਦੇ ਹਾਂ, ਕਿਉਂਕਿ ਮੇਨ ਤਾਂ ਅਸੀਂ ਪਿਓਰਟੀ ਦੇਣੀ ਆ। ਹੁਣ ਪਿਓਰਟੀ ਹਰ ਤਰ੍ਹਾਂ ਨਾਲ ਕਸਟਮਰ ਨੂੰ ਦੇਣੀ ਚਾਹੁੰਦੇ ਹਾਂ। ਇਹ ਨਹੀਂ ਕਿ ਸਿਰਫ ਅਸੀਂ ਮਿਕਸਿੰਗ ਨਹੀਂ ਕਰਦੇ ਅਤੇ ਉਹੀ ਪਿਓਰਟੀ ਆ, ਬਟ ਪਿਓਰਟੀ ਉਸ ਚੀਜ਼ ਨੂੰ ਵੀ ਗਿਣੀ ਜਾਂਦੀ ਹੈ ਕਿ ਜਿਹੜਾ ਆਇਲ ਅਸੀਂ ਪ੍ਰੋਡਿਊਸ ਕਰ ਰਹੇ ਹਾਂ ਜਾਂ ਐਕਸਟਰੈਕਟ ਕਰ ਰਹੇ ਹਾਂ, ਉਹ ਆਇਲ ਦੇ ਐਕਸ ਮਤਲਬ ਉਹਦੇ ਜਿਹੜੇ ਨਿਊਟਰੀਐਂਟਸ ਆ ਉਹ ਪੂਰੇ ਹੈਗੇ ਵੀ ਆ ਕਿ ਨਹੀਂ ਹੈਗੇ। ਉਹ ਸਿਰਫ ਕੋਲਡ ਪ੍ਰੈਸ ਮਸ਼ੀਨ 'ਚੋਂ ਹੀ ਮਿਲਣੇ ਆ।
ਸੋ ਹਰਸਿਮਰਨ ਜੀ, ਬਹੁਤ ਸਾਰੇ ਯੰਗ ਜਿਹੜੇ ਨੌਜਵਾਨ ਨੇ ਉਹ ਤੁਹਾਨੂੰ ਦੇਖ ਰਹੇ ਨੇ। ਭਵਿੱਖ ਦੀ ਦਿਸ਼ਾ ਨੂੰ ਜੇ ਆਪਾਂ ਮੁੱਖ ਰੱਖੀਏ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਪੀੜ੍ਹੀ ਆ ਉਹ ਪ੍ਰੋਸੈਸਿੰਗ ਦੇ ਖੇਤਰ ਵਿੱਚ ਆ ਰਹੀ ਆ, ਕਿ ਤੁਸੀਂ ਜਿਹੜੇ ਨਵੇਂ ਨੌਜਵਾਨ ਇਸ ਖੇਤਰ ਵਿੱਚ ਆਉਣਾ ਚਾਹੁੰਦੇ ਨੇ ਜਾਂ ਜਿਹੜੇ ਪੁਰਾਣੇ ਜਿਹੜੀ ਰਵਾਇਤੀ ਖੇਤੀ ਕਰ ਰਹੇ ਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਜਿਹੜੇ ਤਾਂ ਪੁਰਾਣੀ ਰਵਾਇਤੀ ਖੇਤੀ ਕਰ ਕਰ ਰਹੇ ਆ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਇਹਨੂੰ ਵੱਧ ਤੋਂ ਵੱਧ ਵਧਾਓ ਅਤੇ ਜਿੰਨਾ ਹੋ ਸਕਦਾ ਇਹਨੂੰ ਤੁਸੀਂ ਆਪਣੇ ਐਂਡ 'ਤੇ ਅੱਗੇ ਲੈ ਕੇ ਜਾਓ।
ਆਮ ਤੌਰ 'ਤੇ ਖਰਚਾ ਰਹਿੰਦਾ, ਕਹਿੰਦੇ ਜੀ ਵੱਡਾ ਯੂਨਿਟ ਹੀ ਲਗਾਉਣਾ ਪੈਂਦਾ, ਕੀ ਛੋਟੇ ਯੂਨਿਟ ਤੋਂ ਵੀ ਘਰੇਲੂ ਤੋਂ ਵੀ ਆਪਣਾ ਕੰਮ ਚੱਲ ਜਾਂਦਾ?
ਹਾਂਜੀ ਹਾਂਜੀ, ਛੋਟੇ ਯੂਨਿਟ ਤੋਂ ਵੀ ਚੱਲ ਜਾਂਦਾ ਵਾ। ਜ਼ਰੂਰੀ ਨਹੀਂ ਅਸੀਂ ਪਹਿਲਾਂ ਹੀ ਅੱਗੇ ਦੀ ਸੋਚ ਮਤਲਬ ਇੰਨੇ ਪੈਸੇ ਖਰਚ ਲਈਏ। ਜਿੰਨਾਂ ਕੋਲ ਜਿਸ ਹਿਸਾਬ ਨਾਲ ਗੁੰਜਾਇਸ਼ ਆ, ਉਸ ਤਰੀਕੇ ਨਾਲ ਤੁਸੀਂ ਆਪਣਾ ਕੰਮ ਐਸਟੈਬਲਿਸ਼ ਕਰ ਸਕਦੇ ਹੋ। ਡੇ ਬਾਏ ਡੇ ਪਹਿਲਾਂ ਥੋੜ੍ਹਾ ਸ਼ੁਰੂ ਕਰੋ, ਥੋੜ੍ਹੇ ਤੋਂ ਆਪੇ ਵੱਧਦਾ ਵੱਧਦਾ ਕਾਫੀ ਅੱਗੇ ਤੱਕ ਚੱਲ ਜਾਂਦਾ।
ਉਮੀਦ ਕਰਦੇ ਹਾਂ ਤੁਸੀਂ ਅੱਜ ਦੇ ਪ੍ਰੋਗਰਾਮ ਦਾ ਲਾਹਾ ਲਓਗੇ ਤੇ ਮਾਹਿਰਾਂ ਦੇ ਵੱਲੋਂ ਦੱਸੀ ਗਈ ਰਾਏ ਨੂੰ ਆਪਣੇ ਉਦਯੋਗ ਲਈ ਇਸ ਦੀ ਵਰਤੋਂ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਸਾਨ ਵੀਰੋ, ਖੇਤੀ ਜਿਣਸਾਂ ਦੀ ਪ੍ਰਾਸੈਸਿੰਗ ਲਈ ਨਵੀਆਂ ਤਕਨੀਕਾਂ ਦੇ ਬਾਰੇ ਜਿੱਥੇ ਮਾਹਿਰਾਂ ਦੇ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ, ਉੱਥੇ ਹੀ ਕਿਸਾਨਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਨੇ। ਉਮੀਦ ਕਰਦੇ ਹਾਂ ਸਾਡੀ ਇਹ ਖਾਸ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।